ਭਾਈ ਅੰਮ੍ਰਿਤਪਾਲ ਦੇ ਹੱਥ 'ਚ ਕੋਈ ਬੰਬ ਹੈ, ਕੋਈ ਟੈਂਕ ਹੈ, ਕੋਈ AK-47 ਹੈ? ਕਿਸੇ ਹਿੰਦੂ ਭਰਾ ਨੂੰ ਕੋਈ ਖਤਰਾ ਹੋਇਆ? ਕਿਸੇ ਮੁਸਲਮਾਨ ਭਰਾ ਨੂੰ ਪੰਜਾਬ 'ਚ ਖਤਰਾ ਹੋਇਆ? ਕਿਸੇ ਨੂੰ ਸਾਡੇ ਤੋਂ ਪ੍ਰੋਬਲਮ ਨਹੀਂ, ਪ੍ਰੋਬਲਮ ਸਿਰਫ ਇਹਨਾਂ ਲੋਕਾਂ ਨੂੰ। ਇਹਨਾਂ ਨੂੰ ਇੱਕੋ ਹੀ ਪ੍ਰੋਬਲਮ ਹੈ ਕਿ ਅਗਰ ਇਹ ਪੰਜਾਬ 'ਚ ਰਾਜ ਕਰ ਗਿਆ, ਇਹ ਪੰਜਾਬ ਦਾ ਹਿਸਾਬ ਮੰਗੇਗਾ ਦਿੱਲੀ 'ਚ। ਇਹ ਹਿਸਾਬ ਇਹ ਦੇ ਨਹੀਂ ਸਕਦੇ। ਸਿੱਖ ਮਾਰੋ, ਪੰਜਾਬ ਬਰਬਾਦ ਕਰੋ, ਤਹਿਸ ਨਹਿਸ ਹੋ ਜੇ ਪੰਜਾਬ, ਤੇ ਇਹ ਆਦਮੀ ਖੁਸ਼ ਹੁੰਦਾ ਹੈ। ਅਜੇ ਇਹ ਕਹਿੰਦਾ ਹੈ ਪੰਜਾਬ ਦੀ ਫਿਜ਼ਾ, ਪੰਥ ਦੀ ਸੋਚ। ਜਿਵੇਂ ਔਰੰਗਜ਼ੇਬ ਨੂੰ ਪਹਾੜੀ ਰਾਜੇ ਭੀਮ ਚੰਦ ਹਰੀ ਪਸੰਦ ਸੀ, ਐਵੇਂ ਇਹਨਾਂ ਨੂੰ ਇਹ ਅਕਾਲੀ ਪਸੰਦ ਨੇ। ਇਹ ਕਹਿੰਦਾ ਹੈ ਪੰਥ ਉਹ ਹੈ, ਅਕਾਲੀ ਉਹ ਨੇ, ਉਹ ਬੰਦੇ ਜਿਹੜੇ ਸਰਸੇ ਵਾਲੇ ਡੇਰੇ ਨੂੰ ਪ੍ਰਮੋਟ ਕਰਦੇ ਨੇ। ਤੇਰੀ ਪਾਰਟੀ ਉਹਨੂੰ ਜੇਲ੍ਹ ਤੋਂ ਛੱਡਦੀ ਹੈ, ਤੂੰ ਇੱਕ ਲਫ਼ਜ਼ ਨਹੀਂ ਬੋਲਦਾ। ਅਕਾਲ ਤਖਤ ਸਾਹਿਬ ਦੀ ਤੋਹੀਨ ਵਾਲੇ ਬੰਦਿਆਂ ਨੂੰ ਤੂੰ ਪੰਥਕ ਸੋਚ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਣ ਵਾਲੇ ਨੂੰ ਪੰਥਕ ਸੋਚ ਕਹਿ ਰਿਹਾ। ਜਿਹੜੇ ਇਸ ਚੀਜ਼ ਦਾ ਵਿਰੋਧ ਕਰਦੇ ਨੇ, ਉਹ ਤੈਨੂੰ ਫਿਜ਼ਾ ਹਿੱਲ ਗਈ, ਹਵਾ ਤੇ ਦੂਸ਼ਿਤ ਹੋ ਗਈ, ਪੰਥ ਦੀ ਸੋਚ ਬਦਲ ਗਈ। ਜਿਹੜੇ ਬੰਦੇ ਨੇ ਕਿਹਾ ਸੀ ਕਿ ਸਿੱਖਾਂ ਦੀਆਂ ਕੁੜੀਆਂ ਚੁੱਕ ਕੇ ਰਾਤ ਰੱਖਿਆ ਕਰੋ, ਉਹਦੇ ਉਲਟ ਬੋਲਿਆ ਤੂੰ? ਉਦੋਂ ਪੰਜਾਬ 'ਚ ਅੱਗ ਨਹੀਂ ਸੀ ਲੱਗੀ? ਗਲਾਂ 'ਚ ਟਾਇਰ ਪੈ ਗਏ, ਉਹ ਤੂੰ ਬੋਲ ਨਹੀਂ ਸਕਿਆ। ਮੁਸਲਮਾਨ ਕੋਹ ਕੋਹ ਕੇ ਮਾਰੇ, ਤੂੰ ਬੋਲ ਨਹੀਂ ਸਕਿਆ। ਮਸਜਿਦ ਢਾਈ, ਹਿੰਦੁਸਤਾਨ ਦੇ ਵਿੱਚ ਗੁਰਦੁਆਰੇ ਨੂੰ ਅੱਗਾਂ ਲਾਈਆਂ, ਉਹ ਤੂੰ ਬੋਲ ਨਹੀਂ ਸਕਿਆ। ਕਾਰਨ ਕੀ ਹੈ? ਐਂਟੀ ਸਿੱਖ। ਇਹਨਾਂ ਨੂੰ ਸਿੱਖ ਉਹ ਚਾਹੀਦੇ ਨੇ ਜਿਨ੍ਹਾਂ ਦੀ ਜ਼ਮੀਰ ਮਰ ਚੁੱਕੀ ਹੋਵੇ, ਇਹਨਾਂ ਦੇ ਸਾਹਮਣੇ ਸਰੈਂਡਰ ਕਰ ਚੁੱਕੇ ਹੋਣ, ਜਿਹੜੇ ਇੱਕ ਰਾਜ ਦੇ ਲਈ ਕੁੱਤਿਆਂ ਵਾਂਗੂ ਪੂਛ ਮਾਰਦੇ ਫਿਰਨ, ਇਹਨਾਂ ਨੂੰ ਉਹ ਬੰਦੇ ਚਾਹੀਦੇ। ਤੁਹਾਡੇ ਕਹਿਣ ਦਾ ਮਤਲਬ ਪੰਜਾਬ ਦੀ ਵਾਂਗਡੋਰ ਉਹਨੂੰ ਦਿੱਤੀ ਜਾਵੇ ਜਿਹੜਾ ਸਿਰੇ ਦਾ ਚਗਲ ਆਦਮੀ ਹੋਵੇ ਪੰਜਾਬ ਦੇ ਅੰਦਰ। ਤੁਸੀਂ ਚਾਹੁੰਦੇ ਹੋ ਜਿਹੜਾ ਪੰਜਾਬ ਨੂੰ ਵੇਚ ਦੇ, ਉਹਨੂੰ ਵਾਂਗਡੋਰ ਦੇਣੀ ਚਾਹੁੰਦੇ ਹੋ। ਜਿਹੜਾ ਪੰਜਾਬ ਦੀ ਗੱਲ ਕਰੇ, ਇਹ ਪੁੱਛੇ ਕਿ ਦਿੱਲੀਏ ਦੱਸ 1984 ਵਾਲੇ ਅੱਤਵਾਦੀ ਕਿੱਥੇ ਨੇ, ਜਿਹੜੇ ਪੁੱਛਣ ਕਿ ਸਾਡੀਆਂ ਜ਼ਮੀਨਾਂ ਅਕਵਾਇਰ ਤੇ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੇ ਉਹ ਲੋਕ ਕੌਣ ਨੇ, ਸਾਡੇ ਝੂਠੇ ਮੁਕਾਬਲੇ ਬਣਾਏ ਗਏ, ਉਹ ਮੁਕਾਬਲੇ ਝੂਠੇ ਬਣਾਉਣ ਵਾਲੇ ਕੌਣ ਨੇ, ਜਿਨ੍ਹਾਂ ਨੂੰ ਅਸੀਂ ਨਹੀਂ ਕਹਿ ਰਹੇ, ਹੁਣ ਅਦਾਲਤਾਂ ਸਜ਼ਾ ਕਰ। ਕੈਪਟਨ ਅਮਰਿੰਦਰ ਸਿੰਘ ਕੱਲਾ ਪਾਣੀ ਦੇ ਮੈਟਰ ਕਰਕੇ ਮੁੱਖ ਮੰਤਰੀ ਬਣਿਆ ਸੀ। ਸੁਣ ਲਓ ਮੇਰੀ ਗੱਲ, ਨਾ ਤਾਂ ਸਿੱਖਾਂ ਨੂੰ ਪਹਿਲੋਂ ਉਮੀਦ ਸੀ ਤੇ ਨਾ ਬਾਅਦ ਦੇ ਵਿੱਚ। ਕਾਰਨ ਕੀ? ਉਦੋਂ ਇੰਨੀ ਨੌਲੇਜ ਨਹੀਂ ਸੀ ਲੋਕਾਂ ਨੂੰ। ਜਿਹੜਾ ਬੰਦਾ ਇੰਦਰਾ ਗਾਂਧੀ ਨੂੰ ਆਪਦੀ ਮੰਮਾ ਕਹੀ ਜਾਂਦਾ ਯਾਰ, ਉਹ ਪੰਜਾਬ ਦਾ ਕੀ ਕਰ ਗਿਆ, ਦੱਸ ਦਿਓ ਤੁਸੀਂ ਮੈਨੂੰ। ਠੀਕ ਹੈ, ਰਿਜ਼ਾਈਨ ਦਿੱਤਾ ਹੁੰਦਾ, ਅੱਗੇ ਜਾ ਕੇ ਬੈਨੀਫਿਟ ਲੈ ਲਿਆ, ਇਹ ਚ ਕੀ ਹੋ ਗਿਆ ਕਰਤਾ। ਇਹੀ ਬੰਦਾ ਤਾਂ ਅਮਰਿੰਦਰ ਸਿੰਘ ਸੀ ਜਿਨ੍ਹਾਂ ਨੇ ਸਹੁੰ ਚੁੱਕੀ ਸੀ ਅਕਾਲ ਤਖਤ ਸਾਹਿਬ ਤੇ, ਉਹ ਸੌਰੀ ਪਾਸੇ ਹੋ ਕੇ ਕੀ ਆਪਣੇ ਸਿੱਖ ਰਾਜ ਦੀ ਗੱਲ ਕੀਤੀ ਸੀ। ਸਾਰੇ ਲੋਕ ਤਾਂ ਮੁੱਕਰੇ ਨੇ, ਸਿਰਫ ਇਹਨਾਂ ਦੀਆਂ ਪੌੜੀਆਂ ਜਿਹੜੀਆਂ ਸੀ ਰਾਜ ਸਦਾ ਤੀਕਰ ਸੀ ਕਿ ਸਿੱਖ ਕਮਿਊਨਿਟੀ ਪੱਗ ਹੈ ਜਿਹੜੀ ਵਰਲਡ ਦੇ ਵਿੱਚ ਇੰਨੀ ਘੱਟ ਗਿਣਤੀ ਦੇ ਵਿੱਚ ਵੀ ਉੱਪਰ ਜਾ ਰਹੀ, ਇਹ ਰੁਕਣੀ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲਾ, ਇਹ ਅੱਗੇ ਹੀ ਜਾਣ। ਕਾਰਨ ਇਹ ਹੈ ਕਿ ਅਗਰ ਇਹ ਰਾਜ ਦੇ ਵਿੱਚ ਆ ਗਏ, ਪਰ ਸਰ ਮੈਂ ਤੈਨੂੰ ਕਿਹਾ ਨਾ, ਚੱਡਿਆਂ 'ਚ ਪੂਛ ਦੇਣ ਵਾਲੇ।
ਪੱਗ ਵਾਲੇ ਲੀਡਰ ਤਾਂ ਇਹਨਾਂ ਕੋਲ ਵੀ ਨੇ।
ਅੱਜ ਵੀ ਸਿੱਖਾਂ ਤੇ ਜ਼ੁਲਮ ਹੋ ਰਿਹਾ, ਸਿੱਖਾਂ ਦੇ ਫੇਕ ਐਨਕਾਊਂਟਰ ਹੋ ਰਹੇ ਨੇ, ਸਿੱਖਾਂ ਨੂੰ ਕੋਹ ਕੋਹ ਕੇ ਜਲੀਲ, ਇੱਕ ਲੜਕੀ ਨੂੰ ਜੱਜ ਦਾ ਪੇਪਰ ਨਹੀਂ ਦੇਣ ਦਿੱਤਾ ਗਿਆ, ਇੱਕ ਦਿੱਲੀ ਦੇ ਵਿੱਚ ਅੰਮ੍ਰਿਤਧਾਰੀ ਬੰਦੇ ਨੂੰ ਉਹਨੂੰ ਦਿੱਲੀ 'ਚ ਇੰਟਰ ਨਹੀਂ ਕਰਨ ਦਿੱਤਾ ਗਿਆ ਕਿਲੇ ਦੇ ਅੰਦਰ। ਇਹ ਤੁਹਾਡੀ ਸੋਚ ਹੈ। ਤੁਹਾਨੂੰ ਅੱਜ ਤੱਕ 80 ਸਾਲ 78 ਸਾਲ 'ਚ ਪਤਾ ਹੀ ਨਹੀਂ ਲੱਗਿਆ ਕਿ ਸਿੱਖ ਦੀ ਡੈਫੀਨੇਸ਼ਨ ਕੀ ਹੈ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵੇਲੇ ਖਲਬਲੀ ਮੱਚੀ ਹੋਈ ਹੈ, ਜਿੱਥੇ ਇੱਕ ਪਾਸੇ ਨਵਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਗੱਲ, ਪੰਥ ਦੀ ਗੱਲ ਕਰਨ ਦੀ ਜਿਹੜੀ ਹੈਗੀ ਆ ਉਹ ਕਹਿ ਰਿਹਾ ਕਿ ਪੰਜਾਬ ਪੰਥ ਦੀ ਗੱਲ ਅਸੀਂ ਕਰਾਂਗੇ, ਤਾਂ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਇਹ ਕਹਿੰਦਾ ਕਿ ਪੰਜਾਬ ਪੰਥ ਦੀ ਗੱਲ ਅਸੀਂ ਕਰਾਂਗੇ। ਤਾਂ ਇਸ ਸਭ ਦੇ ਵਿੱਚ ਬੀਤੇ ਦਿਨੀ Sunil Jakhar ਹੋਰਾਂ ਦਾ ਇੱਕ ਬਿਆਨ ਆਉਂਦਾ, Sunil Jakhar ਹੋਰਾਂ ਦੀ ਇੱਕ interview ਨਿੱਜੀ ਚੈਨਲ ਦੇ ਉੱਪਰ ਆਉਂਦੀ ਹੈ, ਤਾਂ ਉਸ ਦੇ ਵਿੱਚ ਉਹ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਬੋਲਦੇ ਨਜ਼ਰ ਆਉਂਦੇ ਨੇ। ਉਹ ਕਹਿੰਦੇ ਨੇ ਕਿ ਐਸੇ ਲੋਕਾਂ ਨੂੰ ਜਿਤਾ ਕੇ ਕੈਸੀ ਸੋਚ ਜਿਹੜੀ ਆ ਅੱਗੇ ਜਾ ਰਹੀ ਹੈ ਕਿ ਐਸੇ ਲੋਕਾਂ ਨੂੰ ਜਿਤਾਇਆ ਆ, ਐਸੀ ਸੋਚ ਵਾਲੇ ਲੋਕਾਂ ਨੂੰ ਜਿਹੜਾ ਹੈਗਾ ਲੋਕਾਂ ਨੇ ਅੱਗੇ ਲਿਆਤਾ, ਉਹਨਾਂ ਨੇ ਜਿਤਾਇਆ, ਤੇ ਹੋਰ ਵੀ ਬੜੀਆਂ ਗੱਲਾਂ ਬਾਤਾਂ ਉਹਨਾਂ ਦੇ ਵੱਲੋਂ ਕਹੀਆਂ ਗਈਆਂ ਨੇ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਤੋਂ ਹਰਪਾਲ ਸਿੰਘ ਖਾਰਾ ਮੇਰੇ ਨਾਲ ਹੋਣਗੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television ਤੇ।
ਸਤਿ ਸ੍ਰੀ ਅਕਾਲ ਜੀ।
ਖਾਰਾ ਸਾਹਿਬ, ਤੁਹਾਡੇ ਲੀਡਰ ਨੂੰ ਇੱਥੋਂ ਤੱਕ ਕਹਿਤਾ Sunil Jakhar ਹੋਰਾਂ ਨੇ, ਕਹਿੰਦੇ ਨੇ ਕਿ ਐਸੀ ਸੋਚ ਨੂੰ ਜਿਤਾਓਗੇ, ਐਸੀ ਸੋਚ ਅੱਗੇ ਜਾ ਰਹੀ ਆ, ਐਸੇ ਲੋਕਾਂ ਨੂੰ ਜਿਤਾ ਰਹੇ ਹੋ, ਐਸੀ ਸੋਚ ਨੂੰ ਜਿਤਾ ਰਹੇ ਹੋ, ਕਿਹੜੀ ਸੋਚ ਵੱਧ ਰਹੀ ਹੈ ਕਹਿੰਦੇ ਪੰਜਾਬ 'ਚ?
ਜੱਸ ਜੀ, ਜਿਹੜੇ ਕਰੈਕਟਰ ਦੀ ਤੁਸੀਂ ਗੱਲ ਕਰਦੇ ਹੋ, ਇਹ ਲੋਕ ਕੌਣ ਨੇ? ਇਹ ਲੋਕ 1000 ਸਾਲ 1500 ਸਾਲ ਪਹਿਲੋਂ ਵੀ ਉੱਥੇ ਹੀ ਖੜੇ ਸੀ। ਅੱਜ ਤੋਂ 1000 1500 ਸਾਲ ਪਹਿਲੋਂ ਜਿਹਨੇ ਪੰਜਾਬ ਦੀ ਗੱਲ ਕੀਤੀ, ਜਿਹਨੇ ਪੰਜਾਬ ਦੇ ਪਾਣੀ ਦੀ, ਪੰਜਾਬ ਦੇ ਦਰਿਆ ਦੀ ਗੱਲ ਕੀਤੀ, ਤਾਂ ਉਸ ਵਕਤ ਵੀ ਜੱਸ ਜੀ ਇਹਨਾਂ ਨੇ ਉਹ ਦੂਜੇ ਰਾਜੇ ਦੀ ਮਦਦ ਕੀਤੀ। ਸ਼ਾਇਦ ਤੁਹਾਨੂੰ ਪਤਾ ਹੋਣਾ ਹੈ ਕਿ ਜਿਹਲਮ ਦੇ ਉੱਤੇ ਰਾਜਾ ਪੋਰਸ ਦਾ ਰਾਜ ਸੀ। ਪੋਰਸ ਸੀ ਜਿਹੜਾ ਉਹ ਜੱਟ ਕਮਿਊਨਿਟੀ ਦੇ ਵਿੱਚੋਂ ਸੀ, ਤਾਂ ਉਸ ਦੇ ਕੋਲ ਲੱਖ ਦੇ 80,000 ਦੇ ਲੱਖ ਦੇ ਕਰੀਬ ਫੌਜ ਸੀ ਉਹਦੇ ਕੋਲ। ਉਹ ਝੁਕਦਾ ਨਹੀਂ ਸੀ, ਉਹ ਪਰਵਾਹ ਨਹੀਂ ਸੀ ਕਰਦਾ ਕਿਸੇ ਬੰਦੇ ਦੀ, ਉਹ ਆਪਦੇ ਪੰਜਾਬ ਦੀ ਗੱਲ ਕਰਦਾ ਸੀ। ਤੇ ਪੰਜਾਬ ਦੇ ਹੀ ਇਹੋ ਜਿਹੇ ਬੰਦੇ, ਇਹਨਾਂ ਦੀਆਂ ਜਿਹੜੀਆਂ ਆਤਮਾ ਤੁਰੀਆਂ ਫਿਰਦੀਆਂ ਨੇ, ਇਹ ਹਮੇਸ਼ਾ ਪੰਜਾਬ ਦੀ ਹਵਾ ਦੇ ਉਲਟ ਰਹੀਆਂ ਨੇ। ਤਾਂ ਤੁਹਾਨੂੰ ਪਤਾ ਹੋਣਾ ਕਿ ਰਾਜਾ ਸਿਕੰਦਰ ਦੀ ਸਪੋਰਟ ਇਹਨਾਂ ਲੋਕਾਂ ਨੇ ਹੀ ਕੀਤੀ ਸੀ। ਆਪਦੇ ਪੰਜਾਬ ਦੀ ਗੱਲ ਕਰਨ ਵਾਲੇ ਰਾਜਾ ਪੋਰਸ ਨੂੰ ਖਤਮ ਕਰਨ ਦੇ ਲਈ ਉਧਰੋਂ ਸਿਕੰਦਰ ਨੂੰ ਯੂਨਾਨ ਚੋਂ ਲਿਆ ਕੇ ਇੱਥੇ ਮੁਕਾਬਲਾ ਕਰਾਇਆ ਸੀ ਜਿਹਲਮ ਤੇ ਇਹਨਾਂ ਲੋਕਾਂ ਨੇ। ਇਹ ਉਹ ਲੋਕ ਨੇ, 1000 ਸਾਲ 1500 ਸਾਲ ਤੋਂ ਇਹ ਸ਼ੁਰੂ ਹੁੰਦੇ ਨੇ। ਅੱਜ ਭਾਈ ਅੰਮ੍ਰਿਤਪਾਲ ਦੇ ਹੱਥ 'ਚ ਕੀ ਕੋਈ ਬੰਬ ਹੈ, ਕੋਈ ਟੈਂਕ ਹੈ, ਕੋਈ AK-47 ਹੈ? ਕਿਸੇ ਹਿੰਦੂ ਭਰਾ ਨੂੰ ਕੋਈ ਖਤਰਾ ਹੋਇਆ? ਕਿਸੇ ਮੁਸਲਮਾਨ ਭਰਾ ਨੂੰ ਪੰਜਾਬ 'ਚ ਖਤਰਾ ਹੋਇਆ? ਖਤਰਾ ਇਹ ਨਹੀਂ, ਖਤਰਾ ਇਸ ਚੀਜ਼ ਦਾ, ਜਿਵੇਂ ਰਾਜਾ ਪੋਰਸ ਪੰਜਾਬ ਦੀ ਗੱਲ ਕਰਦਾ ਸੀ, ਅੱਜ ਕੋਈ ਵੀ ਕਰੈਕਟਰ, ਚਾਹੇ ਭਾਈ ਅੰਮ੍ਰਿਤਪਾਲ ਹੈ, ਚਾਹੇ ਤੁਸੀਂ ਹੋ, ਕੋਈ ਕਰੈਕਟਰ ਵੀ ਆਵੇਗਾ, ਪੰਜਾਬ ਦੀ ਗੱਲ ਕਰੇਗਾ, ਪੰਜਾਬ ਦੀ ਫਿਜ਼ਾ ਦੀ ਗੱਲ ਕਰੇਗਾ, ਤੇ ਇਹਨਾਂ ਲੋਕਾਂ ਨੂੰ ਉਸ ਵਕਤ ਸੱਪ ਵਾਂਗੂ ਡੰਗ ਮਾਰਨਾ ਇਹਨਾਂ ਲੋਕਾਂ ਨੇ।
ਪਰ ਉਹ ਕਹਿੰਦੇ ਪਤਾ ਨਹੀਂ ਕਿਹੜੇ ਵਾਰਸ ਬਣੇ ਫਿਰਦੇ ਆ, ਕੋਈ ਵਾਰਸ ਬਣੇ ਫਿਰਦੇ ਹੁਣ ਪੰਜਾਬ ਦੇ ਕਹਿੰਦੇ।
ਮੈਂ ਉਹੀ ਤਾਂ ਕਹੀ ਜਾਂਦਾ ਨਾ, ਇੱਕ ਹੋਰ ਲਫ਼ਜ਼ ਵੀ ਬੋਲਿਆ ਹੈ। ਉਹ ਲਫ਼ਜ਼ ਇਹ ਬੋਲਿਆ ਹੈ ਕਿ ਇੱਥੇ ਇਹੋ ਜਿਹੇ ਸੁਭਾਅ ਦੇ ਇਹ ਲੋਕਾਂ ਦੇ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਕਿਹੋ ਜਿਹਾ ਪੰਜਾਬ ਕਰ ਦਿੱਤਾ ਗਿਆ ਹੈ।
ਹੋਰ ਕਿਸਮ ਦੀ ਸੋਚ ਪੈਦਾ ਹੋ ਰਹੀ ਹੈ।
ਹੋਰ ਕਿਸਮ ਦੀ ਸੋਚ ਪੈਦਾ ਹੋ ਗਈ। ਜਦੋਂ ਤੂੰ ਕਾਂਗਰਸ ਦੇ ਵਿੱਚ ਸੀ, ਤੂੰ ਇੱਕ ਥਾਣੇ ਦੇ ਘਿਰਾਓ ਦੀ ਗੱਲ ਕਰਦਾ ਹੈ। ਜਦੋਂ ਤੂੰ ਕਾਂਗਰਸ ਦੇ ਵਿੱਚ ਸੀ, ਉਸ ਵਕਤ ਦਿੱਲੀ ਦੇ ਗੁਰਦੁਆਰੇ ਗੁਰੂ ਤੇਗ ਬਹਾਦਰ ਮਹਾਰਾਜ ਦੇ 350 ਗੁਰਦੁਆਰੇ ਨੂੰ ਇੰਡੀਆ 'ਚ ਅੱਗ ਲਾਈ ਗਈ। ਉਦੋਂ ਤੂੰ ਕਿਹਾ ਇਹ ਕਿੱਡੀ ਗੰਦੀ ਸੋਚ ਹੈ? ਤੂੰ ਬੋਲਿਆ ਉਦੋਂ ਕਿ ਹਿੰਦੁਸਤਾਨ ਦੇ ਅੰਦਰ ਕੋਹ ਕੋਹ ਕੇ ਸਿੱਖ ਮਾਰੇ, ਗੁਰਦੁਆਰੇ 350 ਗੁਰਦੁਆਰਾ ਦਿੱਲੀ ਦੇ ਆਸੇ-ਪਾਸੇ ਸਾੜ ਦਿੱਤਾ ਗਿਆ। ਉਦੋਂ ਤੈਨੂੰ ਉਹ ਹਵਾ ਤੇ ਸੋਚ ਦੇ ਉਲਟ ਤੂੰ ਨਹੀਂ ਬੋਲਿਆ। ਹੁਣ ਜਿਹੜੀ ਪਾਰਟੀ 'ਚ ਤੂੰ 2002 ਦੇ ਵਿੱਚ ਅੱਜ ਤੂੰ ਮੁਸਲਮਾਨ ਭਰਾਵਾਂ ਦੀ ਗੱਲ ਕਰਦਾ ਹੈ, ਇਸੇ ਮੁਸਲਮਾਨ ਭਰਾਵਾਂ ਨੂੰ ਤੇਰੀ ਪਾਰਟੀ ਨੇ ਭਜਾ ਭਜਾ ਕੇ ਗੁਜਰਾਤ 'ਚ ਕਤਲ ਕੀਤੇ। ਉਹ ਸੋਚ ਤੈਨੂੰ ਪਸੰਦ ਹੈ, ਤੈਨੂੰ ਉਹ ਸੋਚ, ਤੈਨੂੰ ਉਹ ਹਵਾ ਚੰਗੀ ਲੱਗਦੀ ਹੈ ਜਿੱਥੇ ਆਹ ਚੀਜ਼ਾਂ ਬੋਲਦੀਆਂ ਨੇ। ਜਦੋਂ ਕਸ਼ਮੀਰ ਦੇ ਵਿੱਚ ਕੋਹ ਕੋਹ ਕੇ ਫੈਸਲੇ ਹੋਏ ਨੇ, ਲੋਕਾਂ ਤੇ ਜ਼ੁਲਮ ਹੋਇਆ ਹੈ, ਤੈਨੂੰ ਉਹ ਗੱਲ ਚੰਗੀ ਲੱਗਦੀ ਹੈ। ਜਦੋਂ ਬਿਹਾਰ ਤੋਂ ਲੈ ਕੇ ਇੱਕ ਜਲੂਸ ਨਿਕਲਦਾ ਜਿਸ 'ਚ ਕਿਹਾ ਜਾਂਦਾ ਹੈ ਕਿ ਮੁਸਲਮਾਨ ਤੇ ਸਿੱਖਾਂ ਨੂੰ ਬਾਹਰ ਕੱਢੋ, ਉਹ ਤੈਨੂੰ ਫਿਜ਼ਾ ਚੰਗੀ ਲੱਗਦੀ ਹੈ। ਜਦੋਂ ਹਰਿਆਣੇ ਦੇ ਵਿੱਚ ਉੱਥੇ ਥਾਣਿਆਂ ਨੂੰ ਘੇਰ ਕੇ ਅੱਗ ਲਾਈ ਜਾਂਦੀ ਹੈ, ਹਰਿਆਣੇ 'ਚ ਭਾਜਪਾ ਸਰਕਾਰ ਹੈ, ਉਹ ਤੈਨੂੰ ਫਿਜ਼ਾ ਚੰਗੀ ਲੱਗਦੀ ਹੈ। ਉੱਥੇ ਕਾਂਸਟੇਬਲ ਨੂੰ, ਪੁਲਿਸ ਮੁਲਾਜ਼ਮ ਨੂੰ ਮਾਰ ਦਿੱਤਾ ਜਾਂਦਾ ਹੈ, ਉਹ ਤੈਨੂੰ ਹਵਾ ਚੰਗੀ ਲੱਗਦੀ ਹੈ, ਉਹ ਤੈਨੂੰ ਸੋਚ ਚੰਗੀ ਲੱਗਦੀ ਹੈ। ਪਰ ਪੰਜਾਬ ਦੇ ਅੰਦਰ ਜੇ ਪੀਸਫੁਲ ਪ੍ਰੋਟੈਸਟ ਹੈ, ਭਾਈ ਅੰਮ੍ਰਿਤਪਾਲ ਨੇ ਪੀਸਫੁਲ ਪ੍ਰੋਟੈਸਟ ਕੀਤਾ, ਕਿਤੇ ਵੀਡੀਓ ਦੇਖੀ ਹੈ ਤੂੰ? ਅਜੇ ਤੱਕ ਬੋਲੀ ਜਾਂਦਾ ਬਿਨਾਂ ਗੱਲ ਤੋਂ। ਉਹ ਵੀਡੀਓ ਦੇ ਅੰਦਰ ਤੁਹਾਡੇ ਪੁਲਿਸ ਅਫੀਸਰ ਉਹ ਲੈ ਕੇ ਜਾਂਦੇ ਨੇ ਅੰਦਰ, ਬੈਰੀਕੇਡ ਪਾਸੇ ਹੁੰਦੇ ਨੇ, ਬਹਿ ਕੇ ਗੱਲ ਕਰੋ। ਅੰਦਰ ਪੀਸਫੁਲ ਪ੍ਰੋਟੈਸਟ ਹੈ, ਮਾਲਖਾਨਾ ਲੁੱਟਿਆ ਨਹੀਂ ਗਿਆ। ਮਾਲਖਾਨੇ 'ਚ ਪਤਾ ਗਹਿਣੇ ਵੀ ਹੁੰਦੇ ਨੇ, ਪੈਸਾ ਹੁੰਦਾ ਹੈ, ਵੈਪਨ ਹੁੰਦੇ ਨੇ, ਕਿਸੇ ਚੀਜ਼ ਨੂੰ ਹੱਥ ਨਹੀਂ ਲੱਗਿਆ। ਸੋ ਇੱਕ ਪੰਥਕ ਸੋਚ ਦੀ ਗੱਲ ਕਰਨੀ। ਹੁਣ ਤੁਸੀਂ ਦੇਖੋ ਇਹ ਆਦਮੀ ਕੀ ਕਹਿ ਰਿਹਾ ਹੈ। ਇਹ ਕਹਿ ਰਿਹਾ ਹੈ ਕਿਤੇ ਤੁਹਾਡਾ ਇਹ ਵਿਰਾਸਤ ਦਾ ਇੰਤਕਾਲ ਹੋਰ ਨਾ ਕੋਈ ਕਰਾ ਕੇ ਲੈ ਜੇ। ਸ਼ਾਬਾਸ਼ ਤੇਰੇ ਯਾਰ। ਇਹ ਕਹਿੰਦਾ ਹੈ ਪੰਥ ਉਹ ਹੈ, ਅਕਾਲੀ ਉਹ ਨੇ, ਉਹ ਬੰਦੇ ਜਿਹੜੇ ਸਰਸੇ ਵਾਲੇ ਡੇਰੇ ਨੂੰ ਪ੍ਰਮੋਟ ਕਰਦੇ ਨੇ। ਤੁਹਾਡੀ ਪਾਰਟੀ ਨੇ ਵਾਰ-ਵਾਰ ਉਹਨੂੰ ਪਰੋਲ ਦਿੱਤੀ, ਸਿੱਖਾਂ ਨੂੰ ਚਿੜਾਉਣ ਲਈ ਕੀਤਾ ਤੁਸੀਂ ਸਾਰਾ ਕੁਝ। ਤੇਰੀ ਪਾਰਟੀ ਉਹਨੂੰ ਜੇਲ੍ਹ ਤੋਂ ਛੱਡਦੀ ਹੈ, ਤੂੰ ਇੱਕ ਲਫ਼ਜ਼ ਨਹੀਂ ਬੋਲਦਾ। ਤੇਰੀ ਪਾਰਟੀ ਦੇ ਰਾਜ ਦੇ ਅੰਦਰ ਉਹ ਵੋਟਾਂ ਪਾਉਂਦਾ, ਤੂੰ ਇੱਕ ਲਫ਼ਜ਼ ਨਹੀਂ ਬੋਲਦਾ। ਸਾਧ ਨੂੰ ਪ੍ਰਮੋਟ ਕਰਨ ਵਾਲੇ ਨੂੰ ਤੂੰ ਪੰਥਕ ਸੋਚ ਕਹਿ ਰਿਹਾ। ਅਕਾਲ ਤਖਤ ਸਾਹਿਬ ਦੀ ਤੋਹੀਨ ਵਾਲੇ ਬੰਦਿਆਂ ਨੂੰ ਤੂੰ ਪੰਥਕ ਸੋਚ ਕਹਿ ਰਿਹਾ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਣ ਵਾਲੇ ਨੂੰ ਪੰਥਕ ਸੋਚ ਕਹਿ ਰਿਹਾ। ਜਿਹੜੇ ਇਸ ਚੀਜ਼ ਦਾ ਵਿਰੋਧ ਕਰਦੇ ਨੇ, ਉਹ ਤੈਨੂੰ ਫਿਜ਼ਾ ਹਿੱਲ ਗਈ, ਹਵਾ ਤੇ ਦੂਸ਼ਿਤ ਹੋ ਗਈ, ਪੰਥ ਦੀ ਸੋਚ ਬਦਲ ਗਈ।
ਪਰ ਉਹ ਹੋਰ ਕਿਸਮ ਦੀ ਸੋਚ ਕਿਹੜੀ ਕਹਿ ਰਹੇ ਨੇ? ਐਸੀ ਕਿਹੜੀ ਹੋਰ ਕਿਸਮ ਦੀ ਸੋਚ ਆ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਨੂੰ ਕਹਿੰਦੇ ਨੇ ਕਿ ਹੋਰ ਕਿਸਮ ਦੀ ਸੋਚ ਪੈਦਾ ਹੋ ਰਹੀ?
ਆ ਜੋ ਮੈਂ ਬੋਲਿਆ, ਇਹਦੇ ਥੱਲੇ ਅੱਤਵਾਦੀ ਲਿਖਣਗੇ, ਇਹਦੇ ਥੱਲੇ ਵੱਖਵਾਦੀ ਲਿਖਣਗੇ। ਗਲਾਂ 'ਚ ਟਾਇਰ ਪੈ ਗਏ, ਉਹ ਤੂੰ ਬੋਲ ਨਹੀਂ ਸਕਿਆ।
ਮੁਸਲਮਾਨ ਕੋਹ ਕੋਹ ਕੇ ਮਾਰੇ, ਤੂੰ ਬੋਲ ਨਹੀਂ ਸਕਿਆ। ਮਸਜਿਦ ਢਾਈ, ਹਿੰਦੁਸਤਾਨ ਦੇ ਵਿੱਚ ਗੁਰਦੁਆਰੇ ਨੂੰ ਅੱਗਾਂ ਲਾਈਆਂ, ਉਹ ਤੂੰ ਬੋਲ ਨਹੀਂ ਸਕਿਆ। ਜੇ ਤੂੰ ਐਡਾ ਚੂ ਲੀਡਰ ਹੈ ਨਾ, ਤੇਰੇ ਅੰਦਰ ਪੰਜਾਬ ਜਾਂ ਤੂੰ ਇਹੋ ਜਿਹਾ ਜ਼ੁਲਮ ਬਰਦਾਸ਼ਤ ਨਹੀਂ ਕਰ ਸਕਦਾ ਤੇ ਛੱਡ ਦੇ ਪਾਰਟੀ ਕਾਂਗਰਸ ਤੇ ਭਾਜਪਾ ਛੱਡ ਦੇ, ਪਤਾ ਲੱਗ ਜਾਏਗਾ ਤੇਰਾ। ਤੂੰ ਹਰ ਜਿਹੜਾ ਸਾਡੇ ਫੇਕ ਐਨਕਾਊਂਟਰ ਹੋਏ ਉਸ ਦੇ ਤੂੰ ਉਲਟ ਨਹੀਂ ਬੋਲ ਰਿਹਾ, ਤੂੰ ਸੁਮੇਧ ਸਿੰਘ ਸੈਣੀ ਦੇ ਉਲਟ ਨਹੀਂ ਬੋਲ ਰਿਹਾ, ਇਜ਼ਹਾਰ ਆਲਮ ਦੇ ਤੂੰ ਉਲਟ ਨਹੀਂ ਬੋਲ ਰਿਹਾ, ਜਸਵੰਤ ਸਿੰਘ ਖਾਲੜੇ ਨੂੰ ਤੂੰ ਉਹਦੇ ਜਿਹੜਾ ਕੋਹ ਕੋਹ ਕੇ ਉਹਨੂੰ ਮਾਰ ਦਿੱਤਾ ਗਿਆ ਉਹਦੀ ਫੇਵਰ ਤੂੰ ਨਹੀਂ ਬੋਲਦਾ। ਕਾਰਨ ਕੀ ਹੈ? ਐਂਟੀ ਸਿੱਖ। ਇਹਨਾਂ ਨੂੰ ਸਿੱਖ ਉਹ ਚਾਹੀਦੇ ਨੇ ਜਿਨ੍ਹਾਂ ਦੀ ਜ਼ਮੀਰ ਮਰ ਚੁੱਕੀ ਹੋਵੇ, ਇਹਨਾਂ ਦੇ ਸਾਹਮਣੇ ਸਰੈਂਡਰ ਕਰ ਚੁੱਕੇ ਹੋਣ, ਜਿਹੜੇ ਇੱਕ ਰਾਜ ਦੇ ਲਈ ਕੁੱਤਿਆਂ ਵਾਂਗੂ ਪੂਛ ਮਾਰਦੇ ਫਿਰਨ, ਇਹਨਾਂ ਨੂੰ ਉਹ ਬੰਦੇ ਚਾਹੀਦੇ ਨੇ। ਭਾਈ ਅੰਮ੍ਰਿਤਪਾਲ ਹੈ, ਚਾਹੇ ਸਰਦਾਰ ਸਿਮਰਜੀਤ ਸਿੰਘ ਮਾਨ ਹੈ, ਚਾਹੇ ਭਾਈ ਰਣਜੀਤ ਸਿੰਘ ਹੈ, ਜੋ ਵੀ ਕਰੈਕਟਰ ਪੰਜਾਬ ਦੀ ਗੱਲ ਕਰੇਗਾ।
ਪਰ ਉਹ ਕਹਿੰਦੇ ਨੇ ਕਿ ਐਸੇ ਲੋਕਾਂ ਨੂੰ ਪੰਜਾਬ ਦੀ ਵਾਗਡੋਰ ਨਹੀਂ ਸੰਭਾਈ ਜਾ ਸਕਦੀ। ਉਹ ਮਤਲਬ ਸਿੱਧਮ ਸਿੱਧਾ ਉਹ ਸੀ ਕਿ ਜੇ ਐਸੇ ਲੋਕਾਂ ਨੂੰ ਪੰਜਾਬ ਦੀ ਵਾਗਡੋਰ ਸੰਭਾਤੀ ਤਾਂ ਪੰਜਾਬ ਪਤਾ ਨਹੀਂ ਕਿੱਧਰ ਜਾਏਗਾ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਪੰਜਾਬ ਦੀ ਵਾਂਗਡੋਰ ਉਹਨੂੰ ਦਿੱਤੀ ਜਾਵੇ ਜਿਹੜਾ ਸਿਰੇ ਦਾ ਚਗਲ ਆਦਮੀ ਹੋਵੇ ਪੰਜਾਬ ਦੇ ਅੰਦਰ। ਤੁਸੀਂ ਚਾਹੁੰਦੇ ਹੋ ਜਿਹੜਾ ਪੰਜਾਬ ਨੂੰ ਵੇਚ ਦੇ, ਤੁਸੀਂ ਚਾਹੁੰਦੇ ਜਿਹੜਾ ਪੰਜਾਬ ਦਾ ਸੌਦਾ ਕਰ ਲੇ, ਉਹਨੂੰ ਵਾਂਗਡੋਰ ਦੇਣੀ ਚਾਹੁੰਦੇ ਹੋ। ਜਿਹੜਾ ਪੰਜਾਬ ਦੀ ਗੱਲ ਕਰੇ, ਇਹ ਪੁੱਛੇ ਕਿ ਦਿੱਲੀਏ 10 1984 ਵਾਲੇ ਅੱਤਵਾਦੀ ਕਿੱਥੇ ਨੇ, ਜਿਹੜੇ ਪੁੱਛਣ ਕਿ ਸਾਡੀਆਂ ਜ਼ਮੀਨਾਂ ਅਕਵਾਇਰ ਤੇ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੇ ਉਹ ਲੋਕ ਕੌਣ ਨੇ, ਸਾਡੇ ਝੂਠੇ ਮੁਕਾਬਲੇ ਬਣਾਏ ਗਏ, ਉਹ ਮੁਕਾਬਲੇ ਝੂਠੇ ਬਣਾਉਣ ਵਾਲੇ ਕੌਣ ਨੇ, ਜਿਨ੍ਹਾਂ ਨੂੰ ਅਸੀਂ ਨਹੀਂ ਕਹਿ ਰਹੇ, ਹੁਣ ਅਦਾਲਤਾਂ ਸਜ਼ਾ ਕਰ ਰਹੀਆਂ ਨੇ। ਸੱਤ ਸੱਤ ਬੰਦੇ ਇੱਕ ਸੱਤ ਹੀ ਸ਼ੋਅ ਹੋਏ ਨੇ ਨਾ ਕਿ 700 ਮਾਰਿਆ ਹੋਵੇ ਉਸ ਆਦਮੀ ਨੇ, ਉਹਨਾਂ ਨੂੰ ਬੋਲਿਆ ਕਿਤੇ ਐਸਐਸਪੀ ਨੂੰ ਬੰਦਾ ਹੈ? ਜਿਹੜੇ ਐਸਐਸਪੀ ਨੂੰ 32 ਸਾਲ ਦੇ ਬਾਅਦ ਸਜ਼ਾ ਹੋਈ, ਉਹਦੇ ਉਲਟ ਬੋਲਿਆ ਬੰਦਾ ਹੈ? ਕਾਰਨ ਕੀ ਹੈ? ਸਿੱਖ ਮਾਰੋ, ਪੰਜਾਬ ਬਰਬਾਦ ਕਰੋ, ਤਹਿਸ ਨਹਿਸ ਹੋ ਜੇ ਪੰਜਾਬ, ਤੇ ਇਹ ਆਦਮੀ ਖੁਸ਼ ਹੁੰਦਾ ਹੈ। ਅਜੇ ਇਹ ਕਹਿੰਦਾ ਹੈ ਪੰਜਾਬ ਦੀ ਫਿਜ਼ਾ, ਪੰਥ ਦੀ ਸੋਚ। ਸਾਡੇ ਜਿਹੜਾ ਸਿੱਖ ਹੈ, ਸਾਡਾ ਪੰਜਾਬ ਹੈ, ਉਹਦੀ ਸੋਚ ਤੁਹਾਡੇ ਸਾਹਮਣੇ ਸਰੈਂਡਰ ਨਹੀਂ ਕਰਦੀ। ਠੀਕ ਹੈ, ਕੁਝ ਬੰਦੇ ਹੋਣਗੇ, ਮੈਂ ਰਾਜਾ ਪੋਰਸ ਦੀ ਗੱਲ ਤੁਹਾਨੂੰ ਸੁਣਾ ਤਾਂ ਦਿੱਤੀ ਹੈ ਨਾ ਜੀ, ਜਿਹੜਾ ਐਡਾ ਵੱਡਾ ਰਾਜਾ ਸੀ, ਜਿਹੜਾ ਪੰਜਾਬ ਲਈ ਲੜਿਆ ਮਰਿਆ, ਇਹਨਾਂ ਲੋਕਾਂ ਨੇ ਸਿਕੰਦਰ ਨੂੰ ਲਿਆ ਕੇ ਉਹਦੇ ਨਾਲ ਲੜਾਇਆ। ਇਹ ਉਹ ਲੋਕ ਨੇ, ਸਿਕੰਦਰ ਯੂਨਾਨ ਤੋਂ ਸੀ, ਇਹਨਾਂ ਤੋਂ ਬਰਦਾਸ਼ਤ ਨਹੀਂ ਸੀ ਹੁੰਦਾ।
ਪਰ ਉਹ ਕਹਿੰਦੇ ਨੇ ਕਿ ਜਿਹੜੇ ਲੋਕ ਅਮਨ ਸ਼ਾਂਤੀ ਚਾਹੁੰਦੇ ਨੇ ਪੰਜਾਬ ਦੇ ਵਿੱਚ, ਉਹ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਕਿ ਉਹ ਐਸੀ ਸੋਚ ਨੂੰ ਬਰਦਾਸ਼ਤ ਨਹੀਂ ਕਰਦੇ, ਉਹ ਐਸੀ ਸੋਚ ਨੂੰ ਉੱਤੇ ਅੱਗੇ ਪਣਪਦਾ ਦੇਖ ਕੇ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਚੰਗਾ ਨਹੀਂ ਲੱਗਦਾ।
ਜਿਹੜੇ ਬੰਦੇ ਨੇ ਕਿਹਾ ਸੀ ਕਿ ਸਿੱਖਾਂ ਦੀਆਂ ਕੁੜੀਆਂ ਚੁੱਕ ਕੇ ਰਾਤ ਰੱਖਿਆ ਕਰੋ, ਉਹਦੇ ਉਲਟ ਬੋਲਿਆ ਤੂੰ? ਉਦੋਂ ਪੰਜਾਬ 'ਚ ਅੱਗ ਨਹੀਂ ਸੀ ਲੱਗੀ? ਜਿਹੜੇ ਬੰਦੇ ਨੇ ਕਿਹਾ ਸੀ ਕਿ ਸਿੱਖਾਂ ਦੀਆਂ ਕੁੜੀਆਂ ਚੁੱਕ ਕੇ ਰਾਤ ਰੱਖਿਆ ਕਰੋ, ਇਹਨਾਂ ਦੀ ਨਸਲ ਬਦਲ ਦਿਓ, ਉਹ ਚੇਤਾ ਭੁੱਲ ਗਿਆ? ਉਦੋਂ ਬੋਲਿਆ ਸੀ ਇੱਕ ਲਫ਼ਜ਼ ਤੂੰ? ਜਦੋਂ ਹਰਮੰਦਰ ਸਾਹਿਬ ਦੇ ਉੱਤੇ ਹਮਲਾ ਹੋਇਆ ਸੀ, ਹਜ਼ਾਰਾਂ ਦੀ ਗਿਣਤੀ 'ਚ ਬੇਗੁਨਾਹ ਬੱਚੇ, 6 ਸਾਲ ਦਾ ਬੱਚਾ ਤੇ 80 ਸਾਲ ਦਾ ਬਜ਼ੁਰਗ ਅੱਤਵਾਦੀ ਕਹਿ ਕੇ ਮਾਰ ਦਿੱਤਾ ਗਿਆ ਸੀ, ਤੂੰ ਉਦੋਂ ਬੋਲਿਆ ਸੀ?
ਜਦੋਂ 84 ਦੇ ਵਿੱਚ ਤੜਫ ਤੜਫ ਕੇ ਮੁੰਡੇ ਮਾਰ ਦਿੱਤੇ ਗਏ, ਇੱਕ ਲੇਡੀ ਨੂੰ ਉਹਦੇ ਬੱਚੇ ਦਾ ਲਹੂ ਕੱਢ ਕੇ ਉਹਨੂੰ ਪਿਆ ਦਿੱਤਾ ਗਿਆ, ਇੱਕ ਮਾਂ ਨੂੰ ਉਹਦੇ ਪੁੱਤਰ ਦੇ ਸਾਹਮਣੇ ਕੱਪੜੇ ਲਾਹ ਕੇ ਉਹਨੂੰ 7 ਬੰਦਿਆਂ ਨੇ ਰੇਪ ਕੀਤਾ, ਉਦੋਂ ਤੂੰ ਬੋਲਿਆ ਸੀ? ਤੂੰ ਜਿਹੜਾ ਪੰਜਾਬ ਦੀ ਗੱਲ ਕਰਦਾ, ਜਿਹੜੇ ਇਸ ਹਵਾ ਨੂੰ ਬਦਲਣ ਦੀ ਕੋਸ਼ਿਸ਼ ਕਰਦਾ, ਜਿਹੜਾ ਉਹਦੇ ਉਲਟ ਬੋਲਦਾ, ਤੁਸੀਂ ਉਹਨੂੰ ਅੱਤਵਾਦੀ, ਤੁਹਾਨੂੰ ਸੋਚ ਚੰਗੀ ਨਹੀਂ ਲੱਗਦੀ? ਕਿਹੜੇ ਮੈਨੂੰ ਦੱਸੋ ਪੰਜਾਬ ਦੇ ਕਿਸ ਸਾਡੇ ਹਿੰਦੂ ਭਰਾ ਤੇ ਮੁਸਲਮਾਨ ਭਰਾ ਨੂੰ ਸਿੱਖਾਂ ਤੋਂ ਪ੍ਰੋਬਲਮ ਹੈ? ਕਿਸੇ ਨੂੰ ਸਾਡੇ ਤੋਂ ਪ੍ਰੋਬਲਮ ਨਹੀਂ, ਪ੍ਰੋਬਲਮ ਸਿਰਫ ਇਹਨਾਂ ਲੋਕਾਂ ਨੂੰ ਹੈ।
ਤੇ ਕੀ ਫਿਰ ਅੰਮ੍ਰਿਤਪਾਲ ਤੋਂ ਕੀ ਪ੍ਰੋਬਲਮ ਹੈ, ਕੀ ਲੱਗਦਾ?
ਅੰਮ੍ਰਿਤਪਾਲ ਤੋਂ ਕੋਈ ਪ੍ਰੋਬਲਮ ਨਹੀਂ, ਉਹ ਇਹਨਾਂ ਨੂੰ ਇੱਕੋ ਹੀ ਪ੍ਰੋਬਲਮ ਹੈ ਕਿ ਅਗਰ ਇਹ ਪੰਜਾਬ 'ਚ ਰਾਜ ਕਰ ਗਿਆ ਤੇ ਜਿਵੇਂ ਪੰਜਾਬ ਦੀ ਜ਼ਮੀਨਾਂ ਦੀ ਤਹਿਸ ਨਹਿਸ ਹੋਈ ਹੈ, ਇਹ ਪੰਜਾਬ ਦੇ ਲੋਕਾਂ, ਇਹ ਪੰਜਾਬ ਦਾ ਹਿਸਾਬ ਮੰਗੇਗਾ ਦਿੱਲੀ ਤੋਂ।
ਇਹਨਾਂ ਨੂੰ ਕੀ ਪ੍ਰੋਬਲਮ ਹੈ?
ਇਹ ਹਿਸਾਬ ਇਹ ਦੇ ਨਹੀਂ ਸਕਦੇ। ਉਹ ਸਵਾਲ ਪੁੱਛੇਗਾ, ਉਹ 2.5 ਲੱਖ ਅੱਤਵਾਦੀ ਕਿੱਥੇ ਹੈ ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ ਸਿੱਖ ਮਾਰੇ, ਉਹਨਾਂ ਦੇ ਇਨਕਾਊਂਟਰ ਕਿਉਂ ਨਹੀਂ ਹੋਏ ਪੰਜਾਬ 'ਚ? ਬਾਹਰ ਪੰਜਾਬ ਤੋਂ ਬਾਹਰ ਕਿਉਂ ਨਹੀਂ ਹੋਏ? ਉਹ ਕੋਈ ਬੰਦਾ ਫਾਂਸੀ ਨਹੀਂ ਚੜਿਆ ਅੱਜ ਤੱਕ। ਹਿੰਦੁਸਤਾਨ ਦੇ ਕਾਨੂੰਨ ਨੇ ਸਾਡਾ ਮਜ਼ਾਕ ਉਡਾਇਆ, ਉਸ ਦੇ ਬਾਰੇ ਦੱਸੋ। ਉਹ ਮਜ਼ਾਕ ਉਡਾਉਣ ਵਾਲੇ ਬੰਦੇ ਤੁਸੀਂ ਰਾਜ ਸਭਾ 'ਚ ਲੈ ਕੇ ਗਏ, ਹਿੰਦੁਸਤਾਨ ਦੀ ਜਸਟਿਸ ਮਿਸ਼ਰਾ ਨੂੰ ਤੁਸੀਂ ਕਿੱਥੋਂ ਦੀ ਕਿੱਥੇ ਲੈ ਕੇ ਗਏ, ਉਹ ਕਿਉਂ ਕੀਤਾ ਤੁਸੀਂ ਅਜਿਹਾ? ਤੁਸੀਂ ਸਾਡੀਆਂ ਕੁਰਬਾਨੀਆਂ ਗਿਣਾਉਣੇ ਹੋ ਹਮੇਸ਼ਾ। ਇਹਨਾਂ ਦਾ ਵੱਡੇ ਤੋਂ ਵੱਡਾ ਲੀਡਰ ਕਹਿੰਦਾ ਕਿ ਸਿੱਖਾਂ ਨੇ ਸਾਡੇ ਲਈ ਬਹੁਤ ਕੁਰਬਾਨੀਆਂ ਕੀਤੀਆਂ, ਪਰ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਕਿਹਨੇ? ਸਿੱਖਾਂ ਦੇ ਬੱਚਿਆਂ ਨੂੰ ਜਿਵੇਂ ਇੱਕ ਸਮੋਸਾ ਤਲੀ ਦਾ, ਤੁਸੀਂ ਕੜਾਹੀਆਂ 'ਚ ਰੱਖ ਕੇ, ਸਿਲੰਡਰਾਂ 'ਤੇ ਰੱਖ ਕੇ ਤੁਸੀਂ ਉਹ ਤਲੇ ਬੱਚੇ। ਇੰਨਾ ਜ਼ੁਲਮ ਤਾਂ ਮੇਰੇ ਦੇਖਣ 'ਚ ਅਫਗਾਨ ਤੇ ਮੁਗਲ ਨੇ ਵੀ ਨਹੀਂ ਕੀਤਾ ਜਿੰਨਾ ਤੁਸੀਂ ਕੀਤਾ।
ਪਰ ਉਹ ਕਹਿੰਦੇ ਨੇ ਕਿ ਲੀਡਰ ਐਸਾ ਹੋਣਾ ਚਾਹੀਦਾ ਜਿਹਨੂੰ ਸਾਰੇ ਲੋਕ ਪਸੰਦ ਕਰਦੇ ਨੇ। ਉਹ ਕਹਿੰਦੇ ਕਿ ਪਾਰਟੀ ਨਹੀਂ ਮੈਟਰ ਕਰਦੀ, ਲੀਡਰ ਮੈਟਰ ਕਰਦੇ ਨੇ। ਉਹ ਕਹਿੰਦੇ ਕਿ ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਸਮਾਂ ਰਾਜ ਕੀਤਾ, ਇਸ ਤਰ੍ਹਾਂ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਰਾਜ ਕੀਤਾ, ਹਾਲਾਂਕਿ ਉਸ ਪਾਰਟੀ ਤੋਂ ਸੀ ਜਿਸਨੇ ਅਕਾਲ ਤਖਤ ਸਾਹਿਬ ਤੇ ਜਿਹੜੇ ਹੈਗੇ ਹਰਿਮੰਦਰ ਸਾਹਿਬ ਤੇ ਟੈਂਕ ਚੜਾਏ ਸੀ। ਪਰ ਉਹ ਕਹਿੰਦੇ ਨੇ ਕਿ ਉਦੋਂ ਲੋਕਾਂ ਨੂੰ ਪਤਾ ਸੀ ਕਿ ਇਹ ਸਾਡੀ ਕੌਮ ਦਾ, ਸਾਡੇ ਪੰਥ ਦਾ ਰਾਖਾ ਆ ਕੈਪਟਨ ਅਮਰਿੰਦਰ ਸਿੰਘ।
ਨਹੀਂ, ਅਜਿਹੀ ਗੱਲ ਨਹੀਂ। ਕੈਪਟਨ ਅਮਰਿੰਦਰ ਸਿੰਘ ਕੱਲਾ ਪਾਣੀ ਦੇ ਮੈਟਰ ਕਰਕੇ ਮੁੱਖ ਮੰਤਰੀ ਬਣਿਆ ਸੀ, ਸੁਣ ਲਓ ਮੇਰੀ ਗੱਲ। ਨਾ ਤਾਂ ਸਿੱਖਾਂ ਨੂੰ ਪਹਿਲੋਂ ਉਮੀਦ ਸੀ ਤੇ ਨਾ ਬਾਅਦ ਦੇ ਵਿੱਚ ਹੈ। ਕਾਰਨ ਕੀ, ਉਦੋਂ ਇੰਨੀ ਨੌਲੇਜ ਨਹੀਂ ਸੀ ਲੋਕਾਂ ਨੂੰ। ਜਿਹੜਾ ਬੰਦਾ ਇੰਦਰਾ ਗਾਂਧੀ ਨੂੰ ਆਪਦੀ ਮੰਮਾ ਕਹੀ ਜਾਂਦਾ ਯਾਰ, ਉਹ ਪੰਜਾਬ ਦਾ ਕੀ ਕਰ ਗਿਆ ਦੱਸ ਦਿਓ ਤੁਸੀਂ ਮੈਨੂੰ। ਠੀਕ ਹੈ, ਰਿਜ਼ਾਈਨ ਦਿੱਤਾ ਹੁੰਦਾ, ਅੱਗੇ ਜਾ ਕੇ ਬੈਨੀਫਿਟ ਲੈ ਲਿਆ, ਇਹ 'ਚ ਕੀ ਹੋ ਗਿਆ ਅੱਡ ਕਰਤਾ। ਇਹੀ ਬੰਦਾ ਤਾਂ ਅਮਰਿੰਦਰ ਸਿੰਘ ਸੀ ਜਿਨ੍ਹਾਂ ਨੇ ਸਹੁੰ ਚੁੱਕੀ ਸੀ ਅਕਾਲ ਤਖਤ ਸਾਹਿਬ ਤੇ, ਉਹ ਸੌਰੀ ਪਾਸੇ ਹੋ ਕੇ ਕੀ ਆਪਣੇ ਸਿੱਖ ਰਾਜ ਦੀ ਗੱਲ ਕੀਤੀ ਸੀ। ਇਹ ਸਾਰੇ ਲੋਕ ਤਾਂ ਮੁੱਕਰੇ ਨੇ, ਇਹ ਸਾਰੇ ਲੋਕ ਤਾਂ ਕਦਮ ਕਦਮ ਉੱਤੇ ਬਦਲੇ ਨੇ। ਸਿਰਫ ਇਹਨਾਂ ਦੀਆਂ ਪੌੜੀਆਂ ਜਿਹੜੀਆਂ ਸੀ ਰਾਜ ਸਭਾ ਤੀਕਰ ਸੀ, ਦਿੱਲੀ ਅੱਗੇ ਇਹ ਵੀ ਸਰੈਂਡਰ ਕਰਦੇ ਸੀ। ਸੋ ਗੱਲ ਇਹ ਪੰਥ ਦੀ ਗੱਲ ਨਹੀਂ। ਸਾਡੇ ਜਿਹੜੇ ਸਿੱਖ ਧਰਮ ਦੀ ਆਵਾਜ਼ ਹੈ, ਉਹ ਜਦ ਤੱਕ ਸਾਡੀ ਕੌਮ ਜਿਉਂਦੀ ਰਹੇਗੀ, ਇਹ ਪੁੱਛਦੀ ਰਹੇਗੀ ਕਿ ਉਹ ਸਾਨੂੰ ਅੱਤਵਾਦੀ ਕਹਿਣ ਵਾਲੇ ਕੌਣ ਨੇ। ਤੁਹਾਡੀ ਪਾਰਟੀ ਦੇ ਲੱਖਾਂ ਦੀ ਗਿਣਤੀ 'ਚ ਵੋਟ ਜਾਲੀ ਨਿਕਲ ਆਈ, ਉਹ ਬੋਲਣਾ ਉਸ ਤੇ ਕਹੇ ਹਰਮੰਦਰ ਸਾਹਿਬ ਤੇ ਹਮਲਾ ਕਰਾਉਣ ਵਾਲਾ ਤੁਹਾਡਾ ਅਡਵਾਣੀ ਤੇ ਟੱਲ ਵਾਰੀ ਵਿਆਜ ਪਈ ਬੋਲ।
ਉੱਥੇ ਤੁਸੀਂ ਬੋਲਣਾ ਨਹੀਂ। ਤੁਸੀਂ ਕਹਿੰਦੇ ਹੋ ਪੰਜਾਬ ਦਾ ਜਿਹੜਾ ਸਿੱਖ ਹੈ ਉਹ ਮਰਿਆ ਮਰਿਆ ਦਿਸੇ, ਉਹ ਸਾਨੂੰ ਸਵਾਲ ਨਾ ਪੁੱਛੇ।
ਤਾਂ ਪਰ ਤੁਹਾਨੂੰ ਕੀ ਲੱਗਦਾ ਕਿ ਸਿੱਖ ਸਿਆਸਤ ਤੋਂ ਡਰ ਲੱਗਦਾ ਹੈ ਕਿ ਕਿਤੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜੇਕਰ ਸੱਤਾ ਦੇ ਵਿੱਚ ਨਾ ਜੇ, ਇਸ ਚੀਜ਼ ਤੋਂ ਡਰ ਲੱਗਦਾ ਤੁਸੀਂ ਕਹਿੰਦੇ ਹੋ?
ਨਹੀਂ, ਇਹਨਾਂ ਨੂੰ ਇੱਕੋ ਗੱਲ ਦਾ ਡਰ ਹੈ, ਜਿਵੇਂ ਅਮਰੀਕਾ ਤੋਂ ਡਰ ਰਹੇ ਦੀ ਆਵਾਜ਼ ਚ ਆਇਆ, ਅਮਰੀਕਾ ਦੀ ਗੱਲ ਕਰ ਰਿਹਾ। ਅਮਰੀਕਾ ਦੇ ਤੁਸੀਂ ਟਰੰਪ ਨੂੰ ਸਵਾਲ ਪੁੱਛੋ ਨਾ, ਉਹ ਆਦਮੀ ਕੋਲ ਕਿਉਂ ਬਿਠਾਇਆ? ਤੁਸੀਂ ਅਮਰੀਕਾ ਅੱਗੇ ਸਿਰ ਨਵਾਉਣੇ, ਉਹਨੂੰ ਸਵਾਲ ਪੁੱਛ ਲਓ। ਤੁਸੀਂ ਪ੍ਰੋਬਲਮ ਸਿਰਫ ਇੱਕ ਹੈ ਕਿ ਸਿੱਖ ਕਮਿਊਨਿਟੀ ਪੱਗ ਹੈ ਜਿਹੜੀ ਵਰਲਡ ਦੇ ਵਿੱਚ ਇੰਨੀ ਘੱਟ ਗਿਣਤੀ ਦੇ ਵਿੱਚ ਵੀ ਉੱਪਰ ਜਾ ਰਹੀ ਹੈ, ਇਹ ਰੁਕਣੀ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲਾ, ਇਹ ਅੱਗੇ ਹੀ ਜਾਣਗੇ। ਕਾਰਨ ਇਹ ਹੈ ਕਿ ਅਗਰ ਇਹ ਰਾਜ ਦੇ ਵਿੱਚ ਆ ਗਏ,
ਪਰ ਪੱਗ ਵਾਲੇ ਲੀਡਰ ਤਾਂ ਇਹਨਾਂ ਕੋਲ ਵੀ ਨੇ।
ਪਰ ਸਰ ਮੈਂ ਤੈਨੂੰ ਕਿਹਾ ਨਾ ਚੱਡਿਆਂ 'ਚ ਪੂਛ ਦੇਣ ਵਾਲੇ, ਉਹ ਤਾਂ ਮੈਂ ਤੁਹਾਨੂੰ ਅੱਗੇ ਵੀ ਤੁਹਾਡੇ ਮੀਡੀਆ 'ਚ ਮੈਂ ਕਹਿ ਚੁੱਕਾ ਕਿ ਜਿਵੇਂ ਹਿੰਦੂ ਰਾਜੇ ਸੀ, ਪਹਾੜੀ ਰਾਜੇ ਸੀ, ਰਾਜ ਕਰਦੇ ਸੀ, ਪਰ ਹਿੰਦੂ ਤੇ ਜ਼ੁਲਮ ਜਿਹੜਾ ਸੀ ਔਰੰਗਜ਼ੇਬ ਕਰ ਰਿਹਾ ਸੀ, ਪਰ ਉਹ ਥੱਲੇ ਰਾਜ ਕਰ ਰਹੇ ਸੀ। ਉਦੋਂ ਲੜ ਤਾਂ ਇਕੱਲਾ ਸਿੱਖ ਹੀ ਰਿਹਾ ਸੀ ਨਾ ਜੀ। ਅੱਜ ਵੀ ਸਿੱਖਾਂ ਤੇ ਜ਼ੁਲਮ ਹੋ ਰਿਹਾ, ਸਿੱਖਾਂ ਦੇ ਫੇਕ ਐਨਕਾਊਂਟਰ ਹੋ ਰਹੇ ਨੇ, ਸਿੱਖਾਂ ਨੂੰ ਕੋਹ ਕੋਹ ਕੇ ਜਲੀਲ, ਇੱਕ ਲੜਕੀ ਨੂੰ ਜੱਜ ਦਾ ਪੇਪਰ ਨਹੀਂ ਦੇਣ ਦਿੱਤਾ ਗਿਆ, ਇੱਕ ਦਿੱਲੀ ਦੇ ਵਿੱਚ ਅੰਮ੍ਰਿਤਧਾਰੀ ਬੰਦੇ ਨੂੰ ਉਹਨੂੰ ਦਿੱਲੀ 'ਚ ਇੰਟਰ ਨਹੀਂ ਕਰਨ ਦਿੱਤਾ ਗਿਆ ਕਿਲ੍ਹੇ ਦੇ ਅੰਦਰ। ਇਹ ਤੁਹਾਡੀ ਸੋਚ ਹੈ। ਤੁਹਾਨੂੰ ਅੱਜ ਤੱਕ 80 ਸਾਲ 78 ਸਾਲ 'ਚ ਪਤਾ ਹੀ ਨਹੀਂ ਲੱਗਿਆ ਕਿ ਸਿੱਖ ਦੀ ਡੈਫੀਨੇਸ਼ਨ ਕੀ ਹੈ। ਤੁਹਾਨੂੰ ਰੋਜ਼ ਜਾ ਕੇ ਸਿੱਖ ਪ੍ਰੋਟੈਸਟ ਕਰੇਗਾ, ਰੋਜ਼ ਜਾ ਕੇ ਦੱਸਦਾ ਸਿੱਖ ਕਿ ਸਾਡੇ ਆਹ ਸਾਡੀ ਡੈਫੀਨੇਸ਼ਨ ਹੈ, ਸਾਨੂੰ ਪੇਪਰ ਦੇਣ ਦਿਓ, ਤੁਹਾਡਾ ਜੀ ਕਰੇ ਪੱਗ ਲਾ ਕੇ ਸਾਨੂੰ ਜਲੀਲ ਕਰੋ। ਉਹ ਸਿੱਖ ਭਾਲਦੇ ਨੇ ਜਿਵੇਂ ਇਹਨਾਂ ਦੇ ਸਿੱਖ ਬੋਲ ਨਹੀਂ ਰਹੇ ਇਸ ਵਕਤ। ਜਿਹੜੇ ਇਹਨਾਂ ਦੇ ਬੰਦੇ ਨੇ ਨਾ, ਉਹ ਬੋਲਦੇ ਨਹੀਂ, ਉਹਨਾਂ ਨੇ ਬੋਲਣਾ ਕੀ ਹੈ? ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਖੁਸ਼ ਨੇ, ਜਿਹੜੇ ਅਕਾਲ ਤਖਤ ਸਾਹਿਬ ਦਾ ਮਜ਼ਾਕ ਬਣਾ ਕੇ ਖੁਸ਼ ਨੇ, ਉਹ ਤਾਂ ਇਹਨਾਂ ਨੂੰ ਸਿੱਖ ਚੰਗੇ ਲੱਗਦੇ ਨੇ। ਔਰੰਗਜ਼ੇਬ ਨੂੰ ਵੀ ਇਹੀ ਪ੍ਰੋਬਲਮ ਸੀ, ਅੰਗਰੇਜ਼ ਨੂੰ ਵੀ ਇਹੀ ਪ੍ਰੋਬਲਮ ਸੀ, ਉਹ ਜੈਲਦਾਰੀਆਂ ਦਿੱਤੀਆਂ ਸੀ ਉਹਨੇ। ਅੰਗਰੇਜ਼ ਬਾਗੀ ਕਿਹਨੂੰ ਕਹਿੰਦਾ ਸੀ? ਉਹ ਬਾਗੀ ਉਸ ਨੂੰ ਕਹਿੰਦਾ ਸੀ ਜਿਹੜਾ ਪੰਜਾਬ ਦੀ ਗੱਲ ਤੇ ਕੌਮ ਦੀ ਗੱਲ ਕਰਦਾ ਸੀ। ਮੁਗਲ ਕਾਫਰ ਕਿਹਨੂੰ ਬੋਲਦਾ ਸੀ? ਉਹ ਕਾਫਰ ਉਹਨੂੰ ਬੋਲਦਾ ਸੀ ਜਿਹੜਾ ਜ਼ੁਲਮ ਦੇ ਉਲਟ ਬੋਲਦਾ ਸੀ। ਜਿਹੜਾ ਸਿੱਖ ਉਸ ਵਕਤ ਜਾਂ ਕੋਈ ਬੰਦਾ ਵਿਕਾਊ ਸੀ, ਉਹਨੂੰ ਕਾਫਰ ਨਹੀਂ ਸੀ ਬੋਲਦਾ। ਹਿੰਦੁਸਤਾਨ ਦੇ ਵਿੱਚ ਅੱਤਵਾਦੀ ਕਿਹਨੂੰ ਬੋਲਿਆ ਜਾਂਦਾ ਹੈ? ਜਿਹੜਾ ਫੰਡਾਮੈਂਟਲ ਰਾਈਟ ਦੀ ਗੱਲ ਕਰਦਾ, ਜਿਹੜਾ ਉਹਦੇ ਹੱਕ ਦੀ ਗੱਲ ਕਰਦਾ, ਉਹਨੂੰ ਅੱਤਵਾਦੀ ਕਿਹਾ ਜਾਂਦਾ। ਸੋ ਇਹ ਜਿਹੜੀ ਇੱਕ ਹਵਾ ਦੀ ਗੱਲ ਹੈ, ਜਿਹੜੀ ਤੁਸੀਂ ਲੀਡਰ ਦੀ ਗੱਲ ਦੱਸੀ ਹੈ, ਇਹਦੇ ਅੰਦਰੋਂ ਪਤਾ ਲੱਗਦਾ ਹੈ ਕਿ ਇਹਦੀ ਸਾਡੇ ਖਿਲਾਫ ਇੱਕ ਯੋਜਨਾ ਕੀ ਹੈ, ਕਿਵੇਂ RSS, ਕਿਵੇਂ ਭਾਜਪਾ ਸਾਨੂੰ ਪੰਜਾਬ ਦੇ ਅੰਦਰ ਖਤਮ ਕਰਨਾ ਚਾਹੁੰਦੀ ਹੈ, ਉਹਦੀ ਸੋਚ ਕੀ ਹੈ ਭਾਜਪਾ ਦੀ। ਉਹ ਕਹਿੰਦੇ ਪੰਜਾਬ ਦੀ ਗੱਲ ਨਾ ਕਰੋ, ਅਸੀਂ ਤੁਹਾਥੋਂ ਕੀ ਲੈਣਾ ਹੈ। ਹੁਣ ਪਿੱਛੇ ਜਿਹੇ ਇੱਕ ਬਿਆਨ ਆਇਆ ਸੀ, ਹੁਣ ਬੰਦੀ ਸਿੰਘ ਛੱਡਾਂਗੇ, ਜਦੋਂ 2027 ਨੇੜੇ ਆ ਗਿਆ, ਹੁਣ ਤੁਸੀਂ ਛੱਡ ਦਿਓਗੇ। ਵੈਸੇ ਤੁਹਾਨੂੰ ਨਫ਼ਰਤ ਉਹਨਾਂ ਲੋਕਾਂ ਦੇ ਨਾਲ, ਇਲੈਕਸ਼ਨਾਂ ਤੋਂ ਬਾਅਦ ਅਸੀਂ ਕਿਸੇ ਢੰਗ ਨਾਲ ਹੋਰ ਅੰਦਰ ਸੁੱਟ ਦਿਆਂਗੇ। ਸਾਡਾ ਤਾਂ ਮਜ਼ਾਕ ਬਣਾ ਛੱਡਿਆ ਇਹਨਾਂ ਨੇ। ਜਿੰਨੀ ਸਿੱਖ ਕੌਮ ਪੀਸਫੁਲ ਰਹਿੰਦੀ ਹੈ ਨਾ ਜੀ, ਜਿੰਨੀ ਸਿੱਖ ਕੌਮ ਹੈਲਪ ਕਰਦੀ ਹੈ, ਤੁਸੀਂ ਮੈਨੂੰ ਕੋਈ ਕੌਮ ਨੇੜੇ ਵਿਖਾ ਦਿਓ ਇਸ ਦੇ।
ਬੰਦੀ ਸਿੰਘ ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਵੀ ਕਹਿੰਦੀ ਹੈ ਵੀ ਅਸੀਂ ਉਹਨਾਂ ਦੀ ਗੱਲ ਕਰਾਂਗੇ, ਉਹ ਗੀਤ ਵੀ ਗਾਉਂਦੇ ਨੇ ਚੰਡੀਗੜ੍ਹ ਜਾ ਕੇ।
ਨਹੀਂ, ਉਹ ਗਾਉਂਦੇ ਨੇ ਜੀ, ਉਹ ਦੋ ਰਾਏ ਵਾਲੀ ਗੱਲ ਨਹੀਂ। ਅੱਜ ਕੱਲ੍ਹ ਢੋਲਕੀ ਗਲ 'ਚ ਪਾ ਕੇ ਗਾਉਂਦੇ ਨੇ ਉਹ, ਪਰ ਬੰਦੀ ਸਿੰਘ ਬਣਾਏ ਕਿਹਨੇ? ਉਸੇ ਬੰਦੇ ਨੇ ਤਾਂ ਬਣਾਏ ਨੇ। ਉਹ ਆਪਣੇ ਕੋਲ ਕੇਸ ਸੀ, 2013-14 'ਚ ਬੰਦੇ ਫੜਾਏ ਨੇ ਇਹਨਾਂ ਨੇ, ਖਾਲਿਸਤਾਨ ਦੇ ਨਾਂ ਤੇ ਇਹਨਾਂ ਨੇ ਪਰਚੇ ਦਰਜ ਕਰਾਏ ਨੇ। ਦੋ ਮੇਰੇ ਕੋਲ 10 ਮੁੰਡੇ ਹੋਰ ਸੀ, ਮੱਖਣ ਸਿੰਘ ਸਮਾਉ ਹਰੀ, ਸਰਦੂਲ ਮੱਖਣ ਸਿੰਘ ਹਰੀ ਚ ਮੈਂ ਨਾਂ ਭੁੱਲ ਗਿਆ, ਉਹ 10 ਬੰਦੇ ਸੀ, ਦੋ ਤਿੰਨ ਪਰਚੇ ਦਰਜ ਸੀ ਪੰਜਾਬ ਦੇ 10-12 ਮੁੰਡਿਆਂ ਤੇ। ਉਹ ਵੀ 10 ਸਾਲ ਪਹਿਲਾਂ ਬਰੀ ਹੋਏ ਨੇ, 9 ਸਾਲ ਪਹਿਲਾਂ। ਉਹ ਇਹਨਾਂ ਦੀ ਸਰਕਾਰ ਸੀ, ਉਦੋਂ ਵੀ ਅੱਤਵਾਦੀ ਕਹਿਣ ਤੇ ਉਹਨਾਂ ਤੇ ਇਹੀ UAP ਲਾਈ ਸੀ ਇਹਨਾਂ ਨੇ। ਇਹ ਤਾਂ ਬੜੇ ਸਿੱਖ ਤਾਂ ਕਹੀ ਨਾ ਦਿੱਲੀ ਨੂੰ ਇਹ ਲੋਕ ਪਸੰਦ ਨੇ। ਜਿਵੇਂ ਔਰੰਗਜ਼ੇਬ ਨੂੰ ਪਹਾੜੀ ਰਾਜੇ ਭੀਮ ਚੰਦ ਹਰੀ ਪਸੰਦ ਸੀ, ਐਵੇਂ ਇਹਨਾਂ ਨੂੰ ਇਹ ਅਕਾਲੀ ਪਸੰਦ ਨੇ। ਗੱਲ ਤਾਂ ਉੱਥੇ ਆਉਂਦੀ ਹੈ ਨਾ ਜੀ, ਪੰਜਾਬ ਦੀ ਗੱਲ ਕੌਣ ਕਰਦਾ ਹੈ? ਅਸੀਂ ਕਿਸੇ ਦੇ ਅੱਗ ਨਹੀਂ ਲਾਉਣੀ, ਅਸੀਂ ਮਸਜਿਦ ਜਾਂ ਮੰਦਿਰ ਤੇ ਹਮਲੇ ਨਹੀਂ ਕਰਨੇ, ਅਸੀਂ ਕਿਸੇ ਦੀ ਧੀ ਨੂੰ ਘਰੋਂ ਚੁੱਕ ਕੇ ਲੈ ਕੇ ਨਹੀਂ ਜਾਣਾ, ਅਸੀਂ ਕਿਸੇ ਦੇ ਪੁੱਤਰ ਨੂੰ ਮਾਰ ਕੇ ਉਹਦਾ ਲਹੂ ਉਹਦੀ ਮਾਂ ਨੂੰ ਨਹੀਂ ਪਿਆਉਣਾ। ਅਸੀਂ ਤਾਂ ਗੱਲ ਕਰਨੀ ਹੈ, ਸਾਡਾ ਹਿਸਾਬ ਦੱਸ, ਸਾਨੂੰ ਮਾਰਿਆ ਕਿਉਂ ਗਿਆ, ਸਾਨੂੰ ਅੱਤਵਾਦੀ ਕਿਉਂ ਕਿਹਾ ਗਿਆ, ਸਾਨੂੰ 1947 10 ਅਕਤੂਬਰ ਨੂੰ ਜਰਾਇਮ ਪੇਸ਼ਾ ਕੌਮ ਕਿਉਂ ਗਿਆ 55 ਦਿਨਾਂ ਦੇ ਬਾਅਦ, 15 ਅਗਸਤ ਤੋਂ ਬਾਅਦ। ਅੱਜ ਤਾਂ ਸਵਾਲ ਪੁੱਟ ਕਰਨੇ ਨੇ ਇਹਨਾਂ ਨੂੰ। ਸਾਨੂੰ ਪਾਰਲੀਮੈਂਟ 'ਚ ਦੇ ਜਵਾਬ ਚਾਹੀਦੇ ਨੇ ਸਾਡੇ ਲੀਡਰ ਨੂੰ। ਪਰ ਪ੍ਰੋਬਲਮ ਕੀ ਹੈ? ਸਵਾਲ ਇਹ ਨਾ ਪੁੱਛੇ ਲੀਡਰ, ਸਵਾਲ ਇਹ ਪੁੱਛੇ ਕਿ ਸੜਕ ਟੁੱਟੀ ਕਿਉਂ ਹੈ, ਸੜਕਾਂ ਪੰਜਾਬ ਦੀ ਐਗਰੀਕਲਚਰ ਲੈਂਡ ਤੇ ਸੜਕਾਂ ਕਿਉਂ ਨਹੀਂ ਬਣ ਰਹੀਆਂ। ਸਵਾਲ ਇਹ ਹੋਵੇ ਕਿ ਇੱਕ ਕਲੋਨੀ ਥਾਂ ਤੇ 50 ਕਲੋਨੀਆਂ ਪੰਜਾਬ 'ਚ ਇੱਕ ਸ਼ਹਿਰ 'ਚ ਬਣਾਈਆਂ ਜਾਣ, ਜ਼ਮੀਨ ਤਹਿਸ ਨਹਿਸ ਹੋ ਜੀ, ਉਸ ਨੂੰ ਇਹ ਖੁਸ਼ ਕਰਦੇ ਨੇ, ਉਹੋ ਜਿਹੇ ਲੀਡਰ ਇਹਨਾਂ ਨੂੰ ਖੁਸ਼ ਕਰਦੇ ਨੇ। ਆਹ ਗੱਲ
ਜੀ। ਸਮਾਂ ਤਾਂ ਬਹੁਤ ਬਹੁਤ ਧੰਨਵਾਦ। ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ, ਗੱਲਬਾਤ ਕੀਤੀ। ਉਮੀਦ ਹੈ ਪਸੰਦ ਆਈ ਹੋਣੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।